ਉਹ ਵੀ ਕਾਲਰ 에어ਪੋਰਟ ਤੇ ਹੋਇਆ ਉਹਨੇ ਠੀਕ ਕੀਤਾ ਜੇਕਰ ਤੇ ਉਹਨੇ ਕਰਨਾ ਸੀ ਮਾਂ ਐ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਿੰਦਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਦੀ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈਆਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਵਿੱਚ ਮੈਂ ਜਰਮ ਦਿੱਤਾ ਸਾਰਾ ਪੀਰਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਤੇ ਜਾ ਪਹੂਈ ਤੇ ਇੱਕ ਪਾਸੇ ਤੇ ਜਾ ਹੀ ਜਾਂਦਾ ਤੇ ਇੱਥੇ ਇੱਕ ਜਾ ਪਾਣੀ ਕੇ ਰੇਰ ਮੇਰੇ ਫਿਰਦਾ ਸੀ ਤੇ ਕਾ ਕਰਨੇ ਦੇ ਵਿੱਚ ਮੇਰੀ ਬੇਟੀ ਪੜਨ ਸਭੂਲੇ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਾ ਆਈ ਨਾ ਮੈਨੂੰ ਕੋਈ ਲਾਮਾ ਆਇਆ ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਉਦੋਂ ਚਿਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਤੱਪੜ ਵੀ ਮਾਰਿਆ ਵਾ ਤੇ ਕਿੱਦਾਂ ਮਾਰਦੇ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਪੀਪੀ ਤਾਂ ਮੈਂ ਅਨੀ ਨਹੀਂ ਕੀਤੀ ਕੁਛ ਕਿਹਾ ਹੋਊਗਾ ਹੋਰੀ ਹੋਰ ਇਹੋ ਜੀ ਗੱਲ ਨਹੀਂ ਕਿ ਉਹ ਕਾ ਲੈਉਣ ਵਾਲੀ ਨਹੀਂ ਕਿ ਜਾ ਨੇ ਨਹੀਂ ਕਿਹਾ ਉਹਨੇ ਕੁਛ ਪਹਿਲੋ ਕਿਹਾ ਹੋਊਗਾ અમરાન ਤਾਂ ਲੱਗਦਾ ਕਿ ਕੰਗੜਾ ਨੇ ਉਹਨੂੰ ਉਕਸਾਇਆ ਹੋਊਗਾ ਉਹਨੂੰ ਕੁਛ ਬੋਲਿਆ ਉਸ ਤੋਂ ਬਾਅਦ ਗੁੱਸੇ ਜਾ ਕੇ ਉਹ ਕਦੀ ਕਹਿ ਤਾਏ ਆ ਆਵਾ ਕਦੀ ਕਹਿ ਤਾਏ 100 ਰੁਪਏ ਤੇ ਜਾਂਦੀਆਂ ਐ ਕਦੀ ਆਂਦੀਆਂ ਦੁਪੀ ਦਿਨਾ ਵਾ ਅਸੀਂ ਦੁਪੀ ਨਾ ਹੋ ਵੀ ਨਾ ਹੈ ਅਸੀਂ ਦੁਪੀ ਹੱਕ ਲੈਣ ਜਾਂਦੀਆਂ ਸੀ ਅਸੀਂ ਆਪਣੀਆਂ ਜਾਇਦਾਤਾ ਪਿੱਛੇ ਜਾਂਦੇ ਹਾਂ ਬੱਚਿਆਂ ਵਾਸਤੇ ਜਾਂਦੇ ਸੀ ਹੈ ਖਾਣ ਪੀਣ ਵਾਸਤੇ ਅਸੀਂ ਬੱਚਿਆਂ ਦੇ ਵੇਖ ਵਾਸਤੇ ਜਾਂਦੇ ਸੀ ਸਾਡਾ ਜੀ ਕਰਦਾ ਰੋੜਾਂ ਦੇ ਉੱਤੇ ਬਹਿਣ ਉਹ ਕਿਹਾ ਤਿਆਂ ਦਾ ਬਹਿਣ ਨੂੰ ਜੀ ਕਰਦਾ ਹੈ ਪਾਣੀ ਰਿਕੋਰਟ ਨੂੰ ਇਹ ਤਰਸਦੇ ਉੱਥੇ ਪਾ ਆਇਆ ਤਾਂ ਤੂੰ ਫੇ ਸੱਡ ਦਿਨਾ ਸਾਂਹੀਂ ਕਿੱਥੇ ਸਾਰੇ ਆ ਸਾਰਾ ਦਿਨ ਉੱਥੇ ਰੋੜਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀਂ ਹੀ ਕੁੜੀਆਂ ਫਿਰਦੇ ਨਾ ਰਹਿਣਾਂ ਤੇ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਨਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਤਪੜ ਤਪੜ ਮਾਰਿਆ ਤੇ ਉਹ ਉਹ ਦਜਾ ਮੈਂ ਫੇਰ ਮੈਂ ਸੱਚ ਮੰਨਉ ਮੈਂ ਨਹੀਂ ਮੰਨ ਸਕਦਾ ਬੇਟੀ ਨਾਲ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਏ ਨੂੰ ਮੰਨਣਾ ਕੋਈ ਅੱਜ ਚੰਚਾਰ ਦਗਾ ਮੇਰੀ ਗੱਲ ਨਹੀਂ ਹੋਈ ਮੈਂ ਕੱਟ ਕਰ ਦੇ ਤਾਂ ਠੀਕ ਨਿਕਾ ਕੇ ਮੈਂ ਕੱਟ ਗਾਲੇ ਮੇਰੇ ਨਾਲ ਹੋਣੀ ਦੇਨੇ ਦਾ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹ ਹੋ ਸਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਣੋਂ ਟੈਗ ਹੋ ਗਿਆ ਅਵੇ ਅੰਦਰ ਪੈ ਆਪ ਉਹ ਠਾ ਕੇ ਖਰੀਦਾਸੇ ਠਾ ਕੇ ਚਾਹ ਪਣੀ ਪੀਂਦੇ ਉਹਨੂੰ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਐਂ ਦੱਸਿਆ ਨਹੀਂ ਉਹ ਕਹਿੰਦੇ ਕਿ ਇਹ ਕਿੱਧਰ ਆਏ ਨੇ ਅਸੀਂ ਆਪਾਂ ਉੱਦਾਂ ਹੀ ਆਪਣੀਆਂ ਇਕੱਠੇ ਜਿਹੀ ਹੋਏ ਜਿਵੇਂ ਬੰਦੀ ਦਾ ਪਰਦੇ ਉਹਨਾਂ ਨੇ ਹੀ ਦੱਸਿਆ ਅਹੀਂ ਅਵੀ ਨੇ ਦਸਿਆ ਕੁਲਵਿੰਦਰ ਆ ਗੱਲ ਉਹ ਤੇ ਹੋਈ ਜਾਂ ਨਹੀਂ ਹੋਈ ਹੁਣ ਮੈਨੇ ਅਹੀਂ ਪਰ ਜਾ ਕੇ ਪੁੱਛੀ ਕੋਈ ਨੂੰ ਪਤਾ ਨਹੀਂ ਔਰ ਜਿਹੜੀ ਇਹ ਕੱਲ ਗੱਲ ਆਈ ਹੈ ਜਿੰਨੀ ਕਿ ਸਾਡੇ ਕੋਲ ਜਾਣਕਾਰੀ ਆ ਕਿ ਜਦੋਂ ਕੰਗੜਾ ਰਣੋਤਜੀ ਆਏ ਆ ਤੇ ਉਹਨਾਂ ਨੇ ਕੁਲਵਿੰਦਰ ਕੌਰ ਨੇ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਤੁਹਾਡਾ ਫੋਨ ਆ ਉਹਨੂੰ ਸਕੈਨਰ ਦੇ ਵਿੱਚ ਦੀ ਜਿਹੜਾ ਉਹ ਨਗਾਉਣਾ ਵਾ ਇਹ ਤੋਂ ਲੈ ਕੇ ਜੇ ਕੰਗੜਾ ਰਣੋਤਜੀ ਜਿਹੜੇ ਆ ਜਿਹੜਾ ਉਹਨਾਂ ਦਾ ਅੱਗੇ ਵੀ ਜਿੱਦਾਂ ਦੀ ਉਹ ਗੱਲ ਕਰਦੇ ਆ ਉਹਨਾਂ ਦੇ ਵਿੱਚ ਜਿਹੜੀ ਆ ਤੂ ਤੂ ਮੈਮੇ ਹੋਈ ਆ ਇਹਨੂੰ ਲੈ ਕੇ ਜਿਹੜਾ ਵਾ ਉਹ ਸਾਰੀ ਗੱਲਬਾਤ ਹੋਈ ਆ ਔਰ ਦੂਸਰੇ ਬੰਨੇ ਇਹ ਕਿਆ ਜਾ ਰਿਹਾ ਵਾ ਕਿ ਕੰਗਣਾ ਨੌਰ ਤੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ ਅਸੀਂ ਕਹਿੰਦੇ ਆ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ ਉਹਦੀ ਸਾਨੂੰ ਕੋਈ ਵੀਡੀਓ ਆਵੇ ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ ਆ ਦੂਸਰੇ ਬੰਨੇ ਜਿਹੜੀ ਕੰਗਣਾ ਨੌਰ ਜੀ ਆ ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਦੋਂ ਪਹਿਲਾਂ ਐਕਟਰ ਸੀਗੇ ਤੁਹਾਡੇ ਨਾਲ ਕੁਝ ਹੋ ਉਸ ਤੁਸੀਂ ਕਹਿੰਦੇ ਸੀ ਲੋਕ ਜਰ ਜਾਂਦੇ ਸੀ ਪਰ ਤੁਸੀਂ ਇਸ ਟਾਈਮ ਐਮਪੀ ਬਣ ਚੁੱਕੇ ਜੋ ਪਰ ਜਿਹੜੀ ਤੁਹਾਡੀ ਸ਼ਬਦਾਰੀ ਆ ਉਹ ਵੀ ਚੰਗੀ ਨਹੀਂ ਤੁਸੀਂ ਕਦੀ ਕਿਸਾਨਾਂ ਬਾਰੇ ਬੁਰਾ ਬੋਲਦੇ ਜੋ ਕਦੇ ਸਾਡੀਆਂ ਬੀਬੀਆਂ ਪਹਾੜੋਂ ਟਕੇ ਟਕੇ ਦੀਆਂ ਦਾਸ ਦੇ ਜੋ ਕਦੇ 100-100 ਰੁਪਏ ਤੇ ਦਿਹਾੜੀ ਜਿਹੜੇ ਆਏ ਉਹਨਾਂ ਉਹ ਦਾਸ ਦੇ ਜੋ ਇਸ ਕਰਕੇ ਜਿਹੜਾ ਕੰਗੜਾ ਨੌਦ ਜੀ ਵੱਲੋਂ ਇੱਕ ਬਿਆਨ ਆਇਆ ਵਾ ਕਿ ਕੌਮ ਖਾਸਤਾਨੀ ਇਹ ਦੇਖਦੀ ਏਕਤਾ ਤੇ ਖੰਡਰਤਾ ਨੂੰ ਜਿਹੜਾ ਵਾ ਉਹਨੂੰ ਉਹ ਤੋਂ ਖਤਰਾ ਵਾ ਅਸੀਂ ਮੰਗ ਕਰਦੇ ਹਾਂ ਕਿ ਕੰਗੜਾ ਨੌਦ ਦੇ ਉੱਤੇ ਵੀ ਜਿਹੜਾ ਵਾ ਉਹ ਐਫਆਰਏ ਕਰਜੋਣੀ ਚਾਹੀਦੀ ਹੈ। ਦੇਖੋ ਜੇ ਮਹਿਕਮੇ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ ਉਹਨਾਂ ਤੇ ਜਿਹੜੀ ਆ ਕਾਰਵਾਈ ਕੀਤੀ ਗਈ ਆ ਤੇ ਕੰਗਣਾ ਰਣੌਤ ਤੇ ਵੀ ਬਰਾਬਰ ਕੀ ਹੋਣੀ ਚਾਹੀਦੀ ਆ ਕਿਸੇ ਨੂੰ ਵੀ ਟਾਰਗੇਟ ਕਰਕੇ ਕਹਿਣਾ ਤੌਰ ਖਾਲਸਤਾਨੀ ਕੀ ਇਹ ਜਾਇਜ਼ ਆ ਕੰਗਣਾ ਰਣੌਤ ਜੀ ਲੋ ਇਹ ਕਹਿਣਾ ਵੀ ਇਹ ਖਾਲਸਤਾਨੀ ਹੈ ਅੱਤਵਾਦੀ ਆ ਮਾਇਓਵਾਦੀ ਆ ਪਾਕਿਸਤਾਨੀ ਆ ਇਹ ਕਹਿਣਾ ਕਿ ਗੰਦੀ ਨਾਲੀ ਦੇ ਕੀੜੇ ਆ ਇਹ ਜਾਇਜ਼ ਆ ਇਹ ਵੀ ਜਿਹੜਾ ਕੰਗਣਾ ਰਣੌਤ ਜੀ ਨੂੰ ਵੀ ਜਿਹੜਾ ਵਾ ਉਹ ਜਿਹੜੇ ਬਿਆਨ ਆ ਉਹ ਸੋਚ ਸਮਝ ਕੇ ਦੇਣੇ ਚਾਹੀਦੇ ਸਵਾਗਤ ਹੈ ਤੁਹਾਡਾ ਅੱਜ ਲੰਘਣ ਲਈ। ਕਿਪਾ ਪਰਦਾ ਅੰਨਪੋਖੀ ਕੀਤਾ। ਦੇਖੋ ਜੀ ਜਦੋਂ ਇਹ ਗੱਲ ਆਈ ਆ ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਆ। ਔਰ ਜਦੋਂ ਇਹ ਗੱਲ ਆਈ ਆ ਤੇ ਪੂਰਾ ਦੇਸ਼ ਜਿਹੜਾ ਉਹ ਕੁਲਵਿੰਦਰ ਕੌਰ ਦੇ ਨਾਲ ਖੜਾ ਵਾ ਤੇ ਅਸੀਂ ਪਰਿਵਾਰ ਵੱਲੋਂ ਪੂਰਾ ਡਟ ਕੇ ਜਿਹੜਾ ਉਹਨਾਂ ਦੇ ਨਾਲ ਖੜੇ ਆ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੁੰਦਿਆਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕੁਲਵਿੰਦਰ ਕੌਰ ਜਿਹੜੇ ਆ ਉਹ ਫੇਰ ਆਪਣੀ ਡਿਊਟੀ ਤੇ ਜਿਹੜੇ ਇਸੇ ਤਰ੍ਹਾਂ ਪਨਾਟ ਰਹਿਣਗੇ। ਪ੍ਰਧਾਨ ਜੀ ਆਏ ਸਰ ਸਾਹਿਬ ਨੂੰ ਵੀ ਵਿਚਾਰਾਂ ਦਰਗਾ। ਤੁਹਾਡਾ ਪ੍ਰਧਾਨ ਜੀ ਨਾਲ ਜਿਹੜੀ ਵੀ ਗੱਲਬਾਤ ਹੋਈ ਆ ਉਹਨਾਂ ਨੇ ਤੁਹਾਡੇ ਨਾਲ ਸਾਰੀ ਜਿਹੜੀ ਉਹ ਸ਼ੇਅਰ ਕਰ ਦਿੱਤੀ ਆ ਕਿ ਦੋਵਾਂ ਫਾਰਮਾਂ ਵੱਲੋਂ ਜਿਹੜਾ ਵਾ ਉਹ ਚਾਰ ਪਟਾੰਦਰਾ ਕਰ ਦਿੱਤਾ ਵਾ ਕਿ ਜੇ ਪੰਜਾਬ ਸਰਕਾਰ ਵੀ ਕੋਈ ਠੱਗਾ ਕਰਦੀ ਆ ਕਿਉਂਕਿ ਅੱਗੇ ਪੰਜਾਬ ਸਰਕਾਰ ਹਰਿਆਣਾ ਦੀ ਸਰਕਾਰ ਨੇ ਆ ਕੇ ਤੇ ਪੰਜਾਬ ਦੇ ਵਿੱਚ ਚੁਬਕਰਨ ਸਿੰਘ ਨੂੰ ਜਿਹੜਾ ਉਹ ਅਸ਼ੀਰ ਕੀਤਾ ਵਾ ਸਾਡੇ ਕਿਸਾਨ ਜਿਹੜੇ ਕੁੱਟੇ ਮਾਰੇ ਆ ਤੇ ਜਿਹੜੀ ਭਗਵੰਤ ਮਾਨ ਸਰਕਾਰ ਆ ਇਹ ਵੀ ਕਿਤੇ ਨਾ ਕਿਤੇ ਕੇਂਦਰ ਦੇ ਥੱਲੇ ਉਹਨਾਂ ਦਾ ਸਾਉ ਪੁੱਤ ਬਣ ਕੇ ਜਿਹੜੀ ਉਹ ਚੱਲ ਰਹੀ ਆ ਪਰ ਅਸੀਂ ਕਹਿਣਾ ਚਾਹੁੰਦੇ ਆ ਫਗਵਾਤ ਮਾਨ ਜੀ ਨੂੰ ਵੀ ਤੇ ਇਹ ਤੇ ਉਹਨਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਵਾ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਾਰਵਾਈ ਕਰਨ ਤੋਂ ਪਹਿਲਾਂ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਕਾਰਵਾਈ ਬਣਦੀ ਵੀ ਆ ਤੇ ਜਾਂ ਨਹੀਂ ਇਹ ਨਹੀਂ ਕਿ ਉਹ ਐਮਪੀ ਆ ਕੰਗੜਾ ਨਰੋਦ ਜੀ ਇਹ ਤੁਸੀਂ ਕਹਿ ਦੋਗੇ ਤੱਪੜ ਮਾਰਿਆ ਵਾ ਤੱਪੜ ਦੀ ਕੋਈ ਵਜ੍ਹਾ ਵੀ ਹੋ ਸਕਦੀ ਆ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਜਦੋਂ ਆਮ ਨਾਗਰਿਕ ਜਾਂਦਾ ਵਾ ਉਹਨਾਂ ਦੇ ਤਾਂ ਬੂਟਾ ਤੱਕ ਲਵਾ ਕੇ ਚੈੱਕ ਕੀਤਾ ਜਾਂਦਾ ਵਾ ਤੇ ਜੇ ਐਮਪੀ ਆਇਆ ਜਾਂ ਕੋਈ ਵੱਡੇ ਲੋਕ ਆ ਕੀ ਪਤਾ ਕਿਸੇ ਦਾ ਕਦੋਂ ਮਨ ਬਦਲ ਜੇ ਕਦੋਂ ਕੀ ਹੋ ਜੇ ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਇਮਾਨਦਾਰੀ ਨਾਲ ਨਹੀਂ ਆ ਸਾਨੂੰ ਆਪਣੀ ਭੈਣ ਤੇ ਪੂਰਾ ਮਾਣ ਆ ਅਸੀਂ ਮਾਣ ਕਰਦੇ ਮੇਰਾ ਨਾਂ ਵੀਰਖੌਰ ਆ ਤੇ ਸਾਡਾ ਮਈਵਾਲਿਆ ਜੇਠ ਮੇਰੀ ਕੁਲਵਿੰਦਰ ਖੌਰਿਆ ਜੋ ਵੀ ਉਕਾਲ 에ਅਰਪੋਰਟ ਤੇ ਹੋਇਆ ਉਹਨੇ ਠੀਕ ਕੀਤਾ ਪਰ ਬਾਕੀ ਇਹਦੇ ਜਾਂ ਜੋ ਪਰਿਵਾਰ ਆ ਜੋ ਜਸੇ ਬੰਦੀ ਆ ਉਹਦੇ ਨਾਲ ਆ ਆਹ ਤੇ मेरी बेटी इदा द नहीं मैं नहीं मानती जिन्ना चेर मैं अपनी अखी नहीं वे जिन्ना चेर मैं अखी नहीं वे मैं कुछ नहीं दस सकती मैं कुछ नहीं कह सी जा मैं पिछोकड़ी है का। तो चाया से कि तो चार और बंदे तो तो, एक, एक मेरा भनवैया दो मेरे जेठी जेठ ही आ एक जेठ मेरा भूरा गया एक जलंधर आ एक कैप्टन साहब खेल ਤੇ ਬਾਕੀ ਹੁਣ ਮੇਰੇ ਪਤੀ ਦਾ ਵੀ ਪੌਜ ਦੇ ਵਿੱਚ ਆ ਬਾਕੀ ਉਹ ਮੇਰੇ ਜਵਾਈ ਵੀ ਦੂਜਾ ਵਾਰਾ ਹੈਗੇ ਆ ਆਪਣੇ ਮੇ ਜਵਾਈ ਮੇਰਾ ਸਾਰਾ ਪਰਿਵਾਰ ਸਾਡਾ ਪਤਰ ਦੀ ਲੜਾਈ ਪੈਣ ਸੀ ਲੜਾਈ ਜੋ ਜੰਗ ਜਿੱਤਿਆ ਉਹ ਮੇਰੇ ਜੇਠਾ ਨੇ ਉੱਥੇ ਤੇ ਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿਪਲਾਂ ਦੇ ਤੇ ਦੂਜਾ ਭੁੱਖੇ ਤੇ ਆਏ ਉੱਥੇ ਤੇ ਜਾ ਲੜਦੇ ਰਹ ਜਮ ਕੋਈ ਇਹੋ ਜੀ ਸਾਨੂੰ ਬਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ ਅੱਜ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਤੁਣ ਕੋਈ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਤੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਮੇਰੀਆਂ ਮੰਗਾਂ ਇਹੋ ਸਿਕੀਆਂ ਸਾਨੂੰ ਖਰਾਬਾ ਮਿਲੇ ਕਿਉਂ ਛਾੜੀਆਂ ਫਸਲਾਂ ਰੋੜੀਆਂ ਨਾ ਮੈਂ ਨਾ ਤਾਂ ਉਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਫੱਕੀਆਂ ਹੋਈਆਂ ਨਾ ਕੱਚੀਆਂ ਕਿੱਤਾਂ ਉਹ ਸਾਡੇ ਨਾਲ ਮਾਲਕੀਆਂ ਬਣ ਜਾਣ ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ ਇਹ ਛੋੜਦੇ ਹੋਤੇ ਕੁਲਵਿੰਦਰ ਨੇ ਇੱਥੇ ਫੋਨ ਮੈਂ ਤੇ ਆਈ ਚਾ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਾਰਗ ਤੇ ਗਈ ਮੈਂ ਇਹ ਮੇਰਾ ਕੰਮ ਮੈਨੂੰ ਨਹੀਂ ਪਤਾ ਕਿਦਾਂ ਜਦੋਂ ਇਹ ਕਰਨਾ ਵਾਪਰੇ ਤੁਸੀਂ ਕਰਦੇ ਵਿੱਚ ਨਹੀਂ ਹੈਗੇ ਨਹੀਂ ਹੈ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਕਰੇ ਆਈਆਂ ਜਦੋਂ ਇੱਥੇ ਤੂੰ ਆਏ ਇੱਥੇ ਸ਼ਾਮੇ ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਇਹਨੇਗਾ ਹਾਂ ਮੈਨੂੰ ਨਹੀਂ ਦੱਸਿਆ ਕੱਲ ਫੋਲ ਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇ ਕਰਦੇ ਉਹਨੇ ਕਰਨਾ ਸੀ ਮਾਂ ਐ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦਿਹਾੜੀ ਦੀ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਹੈ ਜਦੋਂ ਖਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਰਮ ਦਿੱਤਾ ਸਾਬਕਾ ਕੀਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਦੱਜਾ ਪਹੂਈ ਤੇ ਇੱਕ ਪਾਸੇ ਦੱਜਾ ਹੀ ਗੰਦ ਤੇ ਇੱਥੇ ਜਾ ਪਾਣੀ ਘੇਰ ਘੇਰ ਮੇਰੇ ਫਿਰਦਾ ਸੀ ਤੇ ਕਾਹ ਕਰਨੇ ਦੇ ਵਿੱਚ ਮੇਰੀ ਬੇਟੀ ਪਾੜਨ ਸੁੱਲੇ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਹੀਂ ਨਾ ਮੈਨੂੰ ਕੋਈ ਲਾਮਾ ਆਇਆ ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਉਦੋਂ ਚਿਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਤੱਪੜ ਵੀ ਮਾਰਿਆ ਵਾ ਕਿੱਦਾਂ ਮਰਦੀ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਕੀਤੀ ਤੇ ਮੈਂ ਅਨੇ ਨਹੀਂ ਕੀਤੀ ਕੁਛ ਕਿਹਾ ਹੋਊਗਾ ਉਹ ਇਹੋ ਜੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾਨ ਨੇ ਨਹੀਂ ਪਿਆ ਉਹਨੇ ਕੁਛ ਪਹਿਲਾਂ ਕਿਹਾ ਹੋਊਗਾ ਕੰਗਣਾ ਨੇ ਤਾਂ ਲੱਗਦਾ ਕਿ ਕੰਗਣਾ ਨੇ ਉਹਨੂੰ ਅਕਸਾਇਆ ਹੋਊਗਾ ਉਹਨੂੰ ਕੁਛ ਕੁਛ ਬੋਲਿਆ ਜਿਸ ਤੋਂ ਬਾਅਦ ਗੁੱਸੇ ਜਾਏਗਾ ਉਹ ਕਦੀ ਕਹਤਾ ਹੈ ਆਵਾ ਕਦੀ ਕਹਤਾ ਹੈ 100 ਰੁਪਏ ਤੇ ਜਾਂਦੀਆਂ ਐ ਕਦੀ ਆਂਦੀਆਂ ਦੁਪੀ ਤੀਆਂ ਵਾ ਅਸੀਂ ਦੁਪੀ ਰੀਆਂ ਹੋਗੀਆਂ ਹੈਂ ਅਸੀਂ ਦੁਕੀ ਹੱਕ ਲੈਣ ਜਾਂਦੇ ਸੀ ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਦੇ ਹਾਂ ਬੱਚਿਆਂ ਵਾਸਤੇ ਜਾਂਦੇ ਸੀ ਹੈ ਖਾਣ ਪੀਣ ਵਾਸਤੇ ਅਸੀਂ ਬੱਚਿਆਂ ਦੇ ਪੇਖ ਵਾਸਤੇ ਜਾਂਦੇ ਸੀ ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ ਭੁੱਖਿਆ ਤਾਂ ਆਂਦਾ ਬਹਿਣ ਨੂੰ ਜੀ ਕਰਦਾ ਹੈ ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਆਹ ਬਦ ਤੂਫੇ ਸਾਡ ਦਿਨਾਂ ਸਾਂ ਹੀ ਕਿੱਥੇ ਅਸੀਂ ਸਾਰੇ ਆ ਸਾਰਾ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀਂ ਤੁਰੀਆਂ ਫਿਰਦੇ ਨਾ ਰਹੀਆਂ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਇੰਚਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆ ਬੇਟੀ ਨੇ ਥੱਪੜ ਥੱਪੜ ਮਾਰਿਆ ਤੇ ਉਹ ਉਹ ਦਜਾ ਮੈਂ ਫੇਰ ਮੈਂ ਸੱਚ ਮੰਨੂ ਮੈਂ ਨਹੀਂ ਮੰਨ ਸਕਦੀ ਕੋਈ ਬੇਟੀ ਨੇ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਜ ਨੂੰ ਮੰਨਣਾ ਕੋਈ ਅੱਜ ਚਾਰ ਦਿਨੋਂ ਮੇਰੀ ਗੱਲ ਨਹੀਂ ਹੋਈ ਮੈਂ ਕੱਟ ਕਰ ਦੇ ਤਾਂ ਠੀਕ ਨਹੀਂ ਕੱਟ ਮੈਂ ਕੱਟ ਗੱਲ ਮੇਰੇ ਨਾਲ ਹੁੰਦੀ ਨਹੀਂ ਗੱਲ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹੋ ਸਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਏ ਨਾ ਟੈਗ ਹੋ ਗਿਆ ਅਵੇ ਅੰਦਰ ਪਾਏ ਆਪ ਉਠਾ ਕੇ ਖਰੀਦਾ ਤੇ ਛਾਹ ਫਿਰ ਚਾਹ ਪਣੀ ਪਿਆਈਦਾ ਹੁਣ ਜਰੂਰ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਅਹੀਂ ਦੱਸਿਆ ਨਹੀਂ ਉਹ ਕਹਿੰਦੇ ਕਿ ਇਹ ਕਿੱਦਾਂ ਆਏ ਨੇ ਅਸੀਂ ਆਖਾ ਵਦਾਂ ਹੀ ਆਪਣੇ ਇਕੱਠੇ ਜੀ ਹੋਏ ਜਿਵੇਂ ਬੰਦੀ ਦਾ ਕਰਦੇ ਉਹਨਾਂ ਨੇ ਨਹੀਂ ਦੱਸਿਆ ਅਹੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆ ਗੱਲ ਉਹ ਤੇ ਹੋਈ ਜਾਣਾ ਹੀ ਹੋਈ ਹੁਣ ਮੈਨੇ ਅਹੀਂ ਕੋਈ ਗੱਲ ਕੀਤੀ ਉਹਨੂੰ ਪਤਾ ਹੀ ਨਹੀਂ